ਸਿਆਣਿਆਂ ਨੇ ਸੱਚ ਹੀ ਕਿਹਾ, ਸਮਾਂ ਬੜਾ ਸਮਰੱਥ ਆ, ਇਹ ਰਾਜੇ ਰਾਣਿਆਂ ਤੋਂ ਭੀਖ ਮੰਗਾ ਦਿੰਦਾ। ਇਹ ਗੱਲ ਜਾਣ ਕੇ ਤੁਸੀਂ ਕਿੱਥੇ ਇੰਪਲੀਮੈਂਟ ਹੋਈ ਆ ਸਮਝ ਗਏ ਹੋਵੋਗੇ। ਬੀਬਾ ਗਨੀਵ ਕੌਰ ਮਜੀਠੀਆ ਜਿਹੜੀ ਅੱਜ ਦਰ ਦਰ ਦੀਆਂ ਠੋਕਰਾਂ ਖਾ ਰਹੀ ਹੈ, ਵਿਕਰਮਜੀਤ ਸਿੰਘ majithia Punjab ਦਾ ਸਾਬਕਾ ਤਾਕਤਵਰ ਮੰਤਰੀ 2007 ਤੋਂ 2017 ਤੱਕ ਜਿਹਨੇ ਵਿਕਰਮਜੀਤ ਸਿੰਘ ਮਜੀਠੇ ਦਾ ਤਾਮਝਾਮ ਵੇਖਿਆ, ਉਹਨੂੰ ਭੋਰਾ ਵਿਸ਼ਵਾਸ ਨਹੀਂ ਹੋਣਾ ਕਿ ਅੱਜ ਜਿਹੜਾ ਬੰਦਾ ਮਾਝੇ ਦੀਆਂ 25 ਸੀਟਾਂ ਦੇ ਉੱਤੇ ਕੰਟਰੋਲ ਕਰਦਾ ਸੀ, ਜਿਹਦੇ ਪੁੱਛੇ ਬਿਨਾਂ ਡਿਪਟੀ ਨਹੀਂ ਲੱਗਦਾ ਸੀ, ਜਿਹਦੇ ਪੁੱਛੇ ਬਿਨਾਂ SHO ਨਹੀਂ ਲੱਗਦਾ ਸੀ, ਜਿਹਦੇ ਪੁੱਛੇ ਬਿਨਾਂ SSP ਨਹੀਂ ਲੱਗਦਾ ਸੀ, ਅੱਜ ਉਹ ਬੰਦਾ ਮੁਹਤਾਜ ਆ ਖੁੱਲੀ ਹਵਾ ਦੇ ਵਿੱਚ ਸਾਹ ਲੈਣ ਨੂੰ। ਸਾਰੇ ਇਹ ਗੱਲ ਜਾਣਦੇ ਆ 2007 ਤੋਂ 2017 ਦੇ ਵਿੱਚ ਜਦੋਂ ਅਕਾਲੀ ਦਲ ਦੀ ਸਰਕਾਰ ਰਹੀ, ਅਕਾਲੀ ਦਲ ਨੇ ਕਿਸ ਤਰੀਕੇ ਦੇ ਨਾਲ ਵਿਕਰਮਜੀਤ ਸਿੰਘ ਮਜੀਠੇ ਨੂੰ ਬੇਹਿਤਾਸ਼ਾ ਤਾਕਤਾਂ ਦਿੱਤੀਆਂ ਸੀ। ਆਪਾਂ ਸਾਰੇ ਇਹ ਗੱਲ ਸਮਝਦੇ ਆ, ਸਾਰਿਆਂ ਨੇ ਵੇਖੀ ਹੋਵੇਗੀ, ਭਾਵੇਂ ਜਿਹੜੇ ਹੁਣ 16-17 ਸਾਲਾਂ ਦੇ ਹੋਏ ਆ ਉਹ ਇਸ ਚੀਜ਼ ਤੋਂ ਅਣਜਾਣ ਹੋਣ, ਪਰ ਤੁਹਾਨੂੰ ਦੱਸ ਦਿੰਨੇ ਆ ਕਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ 20-20 ਸਾਲ ਵੱਡੇ ਜਿਨ੍ਹਾਂ ਦੀਆਂ ਦਾੜ੍ਹੀਆਂ ਚਿੱਟੀਆਂ ਹੋਈਆਂ ਸੀ, ਉਹ ਵੀ ਵਿਕਰਮਜੀਤ ਸਿੰਘ ਮਜੀਠੇ ਦੇ ਆ ਕੇ ਗੋਡੇ ਹੱਥ ਲਾਉਂਦੇ ਹੁੰਦੇ ਸੀ। ਪ੍ਰਕਾਸ਼ ਸਿੰਘ ਬਾਦਲ ਜਿਹੜੀ ਸਿਆਸਤ ਦੀ ਯੂਨੀਵਰਸਿਟੀ ਕਹੀ ਜਾਂਦੇ ਆ, ਉਹਨਾਂ ਨੇ ਇਹ ਗੱਲ ਆਖੀ ਸੀ ਕਿ ਵਿਕਰਮਜੀਤ ਮਜੀਠੇ ਨੂੰ ਜਿਸ ਤਰੀਕੇ ਦੇ ਨਾਲ ਬੇਹਿਤਾਸ਼ਾ ਤਾਕਤਾਂ ਦੇ ਦਿੱਤੀਆਂ ਸੁਖਬੀਰ ਸਿੰਘ ਬਾਦਲ ਨੇ, ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਇਹ ਅਕਾਲੀ ਦਲ ਦੇ ਲਈ ਘਾਤਕ ਸਿੱਧ ਹੋਣਗੀਆਂ। ਅੱਜ ਅਕਾਲੀ ਦਲ ਦਾ ਜੋ ਹਾਲ ਆ, ਅਕਾਲੀ ਦਲ ਕਿਸ ਤਰੀਕੇ ਦੇ ਨਾਲ ਦੋ ਫੜ ਹੋਇਆ, ਅਕਾਲੀ ਦਲ ਕਿਸ ਤਰੀਕੇ ਦੇ ਨਾਲ 2017 ਦੇ ਵਿੱਚ ਲੋਕਾਂ ਨੇ ਉਸ ਨੂੰ ਨਕਾਰਤਾ, ਉਸ ਤੋਂ ਬਾਅਦ 2022 ਦੇ ਵਿੱਚ ਉਸ ਦਾ ਜੋ ਹਾਲ ਹੋਇਆ, ਜਿਸ ਤਰੀਕੇ ਦੇ ਨਾਲ ਉਸਦੇ ਵੱਡੇ ਵੱਡੇ ਥੰਮ ਕਹੇ ਜਾਣ ਵਾਲੇ ਵੱਡੇ ਲੀਡਰ ਉਹ ਆਪਣੀਆਂ ਜਿਹੜੀਆਂ ਉਹਨਾਂ ਦੀਆਂ ਖੁਦ ਦੀਆਂ ਪੁਸ਼ਤੈਨੀ ਸੀਟਾਂ ਸੀ ਉਹ ਹਾਰ ਗਏ। ਉਸ ਤੋਂ ਬਾਅਦ ਇਹ ਲੱਗਦਾ ਕਿ ਅਕਾਲੀ ਦਲ ਬਾਦਲ ਉਹ ਵਾਪਸੀ ਕਰਨੀ ਉਸਦੀ ਔਖੀ ਹੋਵੇਗੀ। ਬੀਬਾ ਗਨੀਵ ਕੌਰ ਮਜੀਠੀਆ ਇੱਕ ਚੰਗੇ ਪੜ੍ਹੇ ਲਿਖੇ ਪਰਿਵਾਰ ਨਾਲ ਸੰਬੰਧਿਤ ਆ, ਪਰ ਜੇਕਰ ਜਦੋਂ ਘਰ ਵਾਲਾ ਜੇਲ੍ਹ ਦੇ ਵਿੱਚ ਬੰਦ ਹੋਵੇ, ਛੋਟੇ ਬੱਚੇ ਹੋਣ, ਬਜ਼ੁਰਗ ਜਿਹੜਾ ਮਾਂ-ਬਾਪ ਹੋਵੇ, ਸਾਰੀਆਂ ਜ਼ਿੰਮੇਵਾਰੀਆਂ ਨੂੰ ਨਾਲ ਲੈ ਕੇ ਜਦੋਂ ਚੱਲਦੇ ਆ ਤੇ ਸ਼ਾਇਦ ਕਦੇ ਉਹਨਾਂ ਨੇ ਸੁਪਨੇ ਦੇ ਵਿੱਚ ਵੀ ਇਹ ਗੱਲ ਨਹੀਂ ਸੋਚੀ ਹੋਵੇਗੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਸਰਕਾਰ ਚਲੀ ਜਾਵੇਗੀ ਉਸ ਤੋਂ ਬਾਅਦ ਉਹਨਾਂ ਦਾ ਹਾਲ ਹੋਵੇਗਾ।
2017 ਤੋਂ 2022 ਤੱਕ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰਹੀ। ਕਾਂਗਰਸੀਆਂ ਨੇ ਜ਼ੋਰ ਲਾਇਆ, ਕਾਂਗਰਸੀ ਪਿੱਟ ਪਿੱਟ ਮਰਦੇ ਰਹੇ। ਵਿਕਰਮਜੀਤ ਮਜੀਠੇ ਦੇ ਉੱਤੇ ਕੈਪਟਨ ਸਾਹਿਬ ਕਾਰਵਾਈ ਕਰ ਦਿਓ, ਲੋਕਾਂ ਨੂੰ ਕੀ ਜਵਾਬ ਦੇਵਾਂਗੇ, ਲੋਕ ਸਾਥੋਂ ਜਵਾਬ ਮੰਗਦੇ ਆ। ਪਰ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਵਾਰ ਆਪਣੇ ਦੋਸਤਾਂ ਦੇ ਵਿੱਚ ਬੈਠੇ ਆਖ ਦਿੱਤੀ ਇਹ ਗੱਲ ਕਿ ਉਸਦੇ ਦੋਸਤ ਦਾ ਬੇਟਾ ਵਿਕਰਮਜੀਤ majithia ਤੇ ਉਹ ਆਪਣੇ ਦੋਸਤ ਦੇ ਬੇਟੇ ਦੇ ਉੱਤੇ ਕਾਰਵਾਈ ਕਿਸ ਤਰੀਕੇ ਦੇ ਨਾਲ ਕਰਦੇ, ਭਾਵੇਂ ਬਾਅਦ ਦੇ ਵਿੱਚ ਉਹਨਾਂ ਨੂੰ ਆਪਣੀ ਗੱਦੀ ਗਵਾ ਕੇ ਜਿਹੜਾ ਇਸ ਦਾ ਜਿਹੜਾ ਭੁਗਤਾਈ ਕਰਨੀ ਪਈ, ਪਰ ਕੈਪਟਨ ਅਮਰਿੰਦਰ ਸਿੰਘ ਨੇ ਦੋਸਤੀ ਨਿਭਾਈ, ਦੋਸਤ ਦੇ ਬੇਟੇ ਨੂੰ ਗ੍ਰਿਫਤਾਰ ਨਹੀਂ ਕੀਤਾ। ਪੰਜਾਬ ਦੇ ਲੋਕਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਕੈਪਟਨ ਅਮਰਿੰਦਰ ਸਿੰਘ, ਚਰਨਜੀਤ ਸਿੰਘ ਚੰਨੀ ਅਜਿਹੇ ਲੋਕਾਂ ਨੂੰ ਹਰਾ ਕੇ ਇੱਕ ਆਮ ਘਰ ਦੇ ਮੁੰਡੇ ਨੂੰ ਮੁੱਖ ਮੰਤਰੀ ਬਣਾਤਾ। ਪੰਜਾਬ ਦੀ ਵਾਗਡੋਰ ਭਗਵੰਤ ਸਿੰਘ ਮਾਨ ਦੇ ਹੱਥਾਂ ਦੇ ਵਿੱਚ ਸੌਂਪਤੀ। ਲੋਕਾਂ ਨੂੰ ਆਸ ਸੀ ਜਿਹੜਾ ਵੀ ਦੋਸ਼ੀ ਹੋਊਗਾ, ਪੱਖਪਾਤ ਨਾ ਹੋਵੇ, ਉਸ ਨੂੰ ਟੰਗ ਦਿੱਤਾ ਜਾਵੇ। bhagwantmaan ਨੇ ਆਪਣੀ ਕਹੀ ਤੇ ਕਰਨੀ ਦੇ ਸੱਚੇ ਹੁੰਦੇ ਹੋਏ 3 ਸਾਲਾਂ ਬਾਅਦ ਹੀ ਸਹੀ ਵਿਕਰਮਜੀਤ ਮਜੀਠੇ ਦੇ ਉੱਤੇ ਕੇਸ ਬਣਾ ਦਿੱਤੇ। ਬੀਬਾ ਗਨੀਵ ਕੌਰ ਮਜੀਠੀਆ, ਜਿਨ੍ਹਾਂ ਦੇ ਕਹੇ ਦੇ ਉੱਤੇ ਕਦੇ-ਕਦੇ ਹਵਾ ਰੁਕ ਜਿਆ ਕਰਦੀ ਸੀ, ਜਿਨ੍ਹਾਂ ਦੇ ਕਹੇ ਦੇ ਅਨੁਸਾਰ ਪਾਣੀਆਂ ਦੇ ਵਹਾਅ ਚੇਂਜ ਹੋ ਜਾਂਦੇ ਸੀ, ਉਹਨਾਂ ਨੂੰ ਤੱਪੜਾਂ ਤੇ ਬੈਠਣ ਲਈ ਮਜਬੂਰ ਕਰ ਦਿੱਤਾ, ਧਰਨੇ ਲਾਉਣ ਲਈ ਮਜਬੂਰ ਕਰ ਦਿੱਤਾ। ਬੀਬਾ ਗਨੀਵ ਕੌਰ ਮਜੀਠਾ ਨੇ ਵਿਜੀਲੈਂਸ ਦੇ ਖਿਲਾਫ ਧਰਨਾ ਦਿੱਤਾ, ਜਿੱਥੇ ਉਹਨਾਂ ਨੇ ਆਖਿਆ ਕਿ ਉਹ ਮੌਜੂਦਾ MLA ਆ ਮਜੀਠੇ ਹਲਕੇ ਤੋਂ, ਉਹਨਾਂ ਦੇ ਬਿਨਾਂ ਪੁੱਛੇ ਜਿਹੜਾ ਉਹਨਾਂ ਨੂੰ ਉਹਨਾਂ ਦੇ ਦਫ਼ਤਰ ਦੇ ਵਿੱਚ ਨਹੀਂ ਜਾਣ ਦਿੱਤਾ ਜਾਂਦਾ। ਸ਼ਾਇਦ ਕਦੇ ਉਹਨਾਂ ਨੇ ਇਹ ਗੱਲ ਸੁਪਨੇ ਦੇ ਵਿੱਚ ਵੀ ਨਹੀਂ ਸੋਚੀ ਹੋਣੀ ਕਿ ਵਿਕਰਮਜੀਤ ਸਿੰਘ majithia ਜੇਲ੍ਹ ਦੇ ਵਿੱਚ ਹੋਵੇਗਾ ਤੇ ਉਹ ਕੱਲੀ ਲੇਡੀ ਜਿਹੜੀ ਆਪਣੀ ਲੜਾਈ ਲੜੇਗੀ। ਇਸ ਕਰਕੇ ਲੋਕ ਆਂਹਦੇ ਆ, ਸਿਆਣੇ ਲੋਕ ਆਂਹਦੇ ਆ ਵੀ ਜਦੋਂ ਤਾਕਤ ਆਉਂਦੀ ਆ, ਤਾਕਤ ਦੇ ਵਿੱਚ ਗਲਤੀਆਂ ਹੁੰਦੀਆਂ ਤੇ ਗਲਤੀਆਂ ਸਵੀਕਾਰਨੀਆਂ ਚਾਹੀਦੀਆਂ। ਜਦੋਂ ਤਾਕਤ ਆਉਂਦੀ ਆ ਉਦੋਂ ਹਲੀਮੀ ਰੱਖਣੀ ਚਾਹੀਦੀ ਆ। ਜਦੋਂ ਤਾਕਤ ਆਉਂਦੀ ਆ ਲੋਕਾਂ ਨਾਲ ਪਿਆਰ ਬਣਾਉਣਾ ਚਾਹੀਦਾ। ਜਦੋਂ ਤਾਕਤ ਆਉਂਦੀ ਆ ਜਿਹੜੇ ਲੋਕ ਆ ਉਹ ਕਮਾਉਣੇ ਚਾਹੀਦੇ ਆ ਜਿਹੜੇ ਔਖੇ ਵੇਲੇ ਤੁਹਾਡੇ ਕੰਮ ਆ ਜਾਣ। ਵਿਕਰਮਜੀਤ majithia ਜੇਲ੍ਹ ਦੇ ਵਿੱਚ ਆ ਤੇ ਹੁਣ ਉਸਦੀ ਸਾਰ ਲੈਣ ਦੇ ਲਈ ਕੋਈ ਵੀ ਨਹੀਂਗਾ। ਦੋਸਤ ਉਸਦੇ ਉਹ ਦੇਸ਼ ਛੱਡ ਕੇ ਭੱਜ ਰਹੇ ਆ। ਉਹਨਾਂ ਨੂੰ ਡਰ ਆ ਵਿਜੀਲੈਂਸ ਦੇ ਰਡਾਰ ਦੇ ਉੱਤੇ ਅਗਲਾ ਨੰਬਰ ਸਾਡਾ ਨਾ ਲੱਗ ਜੇ। ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵਿਕਰਮਜੀਤ ਮਜੀਠੇ ਨੂੰ ਲੈ ਕੇ ਜਿਹੜੀ ਪੰਜਾਬ ਦੀ ਸਿਆਸਤ ਉਹ 360 ਡਿਗਰੀ ਘੁੰਮ ਰਹੀ ਆ, ਕੀ ਅੱਗੇ ਆਉਣ ਵਾਲਾ ਰੁਖ ਅਪਣਾਉਂਦੀ ਆ, ਉਹ ਤੁਹਾਡੇ ਨਾਲ ਸਾਰੀ ਗੱਲ ਸਾਂਝੀ ਕਰਾਂਗੇ।